ਕੀ ਕਰ ਰਹੇ ਜਪਨੂਰ? ਕੀ ਕਰਦੇ ਸੀ? ਪੈਪੇ ਕੱਢ ਰਹੇ ਸੀ? ਓਏ ਹੋਏ, ਤੁਸੀਂ ਤੇ ਸਾਰਾ ਸਮਾਨ ਖਰਾਬ ਕਰਤਾ, ਖਿਲਾਰਤਾ, ਮੰਮਾ ਦਾ ਕੱਢਤਾ। ਇਹ ਪਾਪਾ ਦੀ ਫੋਟੋ ਆ ਛੋਟੀ ਹੋਈ ਦੀ, ਪਾਪਾ ਦੀ ਫੋਟੋ। ਦਿਖਾਵਾਂ ਜੀ ਜਰਾ ਮੋਟੇ, ਦਿਖਾਣਾ, ਜਪਨੂਰ ਨਾਲ ਮਿਲਾਵਾਂ।
ਨਹੀਂ, ਰਹਿਣ ਦੇ।
ਦਿਖਾਇਓ ਜਰਾ, ਦਿਓ। ਉਹ ਦੇਖੋ ਕੀ ਕਰੀ ਜਾ ਰਹੀ, ਅੰਗੂਠੀ ਪਾਉਣ ਲੱਗੀ ਜੇ ਮੋਟੇ। ਉਹ ਦੇਖ। ਮੋਟੇ, ਰਿੰਗ ਪਾ ਰਹੀ ਜੇ, ਰਿੰਗ ਗਿਰ ਗਈ।
ਅਰੇ ਦੀਂਹਦਾ ਨਹੀਂ ਵਾਸਤਾ ਨਹੀਂ ਕੋਈ।
ਦੀਂਹਦਾ ਨਹੀਂ, ਵਾਂਦਾ ਨਹੀਂ। ਅਜੀਤ ਦੀ ਫੋਟੋ ਦੇਖੋ ਜਰਾ, ਖਰਾਬ ਹੋ ਗਈ ਹੈ ਪਈ ਪਈ ਨਾ, ਇਹ ਵੀ ਲੱਭੀ ਸੀ ਕਿਤੋਂ। ਜਪਨੂਰ, ਤੁਸੀਂ ਪਾਪਾ ਵਰਗੇ, ਦਿਖਾਇਓ ਜਰਾ, ਫੇਸ ਕਰਿਓ। ਪਤਾ ਕੀ ਜਬ ਮੋਟੇ, ਸਿਰ ਸੁਰ ਤਾਂ ਤੁਹਾਡੇ ਵਰਗਾ ਹੀ ਹੈ ਜਪਨੂਰ ਦਾ, ਹਨਾ? ਇਹ ਚੀਜ਼ ਤੇ ਤੁਹਾਡੇ ਵਰਗੀ ਹੈ, ਇਹ ਚੀਜ਼ ਵੀ, ਗੱਲਾਂ ਵੀ, ਨੱਕ ਮੇਰੇ ਵਰਗਾ ਹੈ ਤੇ ਅੱਖਾਂ। ਦੇਖਿਓ, ਦੇਖਿਓ, ਉਹ ਮੰਮਾ ਦੀ ਫੋਟੋ ਮਰੋੜੀ ਜਾਂਦੀ ਹੈ। ਸੋਹਣੇ, ਆ ਕੌਣ ਸੀ? ਆ ਕੌਣ ਸੀ? ਪਾਪਾ ਕਿੱਥੇ? ਪਾਪਾ ਹੋ ਰਹੇ, ਪਾਪਾ ਦੇ ਫੋਨ 'ਚ ਲੱਗੇ ਹੋਏ। ਬਸ ਖਲਾਰਾ ਪਾ ਲਿਆ, ਖਲਾਰਾ ਪਾ ਲਿਆ ਨਾ ਪੁੱਤ। ਚਲੋ ਸਵਾਰਦੇ ਹਾਂ, ਠੀਕ ਹੈ, ਪਰਸ ਪਾਓ। ਬਾਜ਼ਾਰ ਛੇਤੀ ਆ ਜਾਇਓ ਤੁਸੀਂ ਬਾਜ਼ਾਰੋਂ, ਠੀਕ ਹੈ? ਹੈਂ? ਆਹ ਦੇਖੋ ਅਲਮਾਰੀ ਕੱਢੀ ਅੱਜ। ਅਲਮਾਰੀ ਸਾਰੀ ਨਾ ਮੇਰੀ ਨੀਚੋਂ ਟੁੱਟ ਗਈ, ਸਾਰਾ ਖਲਾਰਾ ਇੱਥੇ ਪਿਆ ਹੋਇਆ।
ਮੈਂ ਛੇਤੀ ਮੁੜਨ ਵਾਲਾ ਬਣੂੰਗਾ, ਨਹੀਂ ਮੈਂ।
ਆਹ ਫੜੋ ਤੁਸੀਂ। ਨੀਚੋਂ ਦੀ ਅਲਮਾਰੀ ਸਾਰੀ ਸਹੀ ਕਰਾਣੀ ਹੈ। ਪਹਿਲੇ ਵੀ ਸਹੀ ਕਰਾਈ ਸੀ, ਫੱਟਾ ਲਵਾਇਆ ਸੀ ਵਿੱਚ, ਇੱਕ ਸਲੈਬ ਪਵਾਈ ਸੀ, ਤੇ ਹੁਣ ਨੀਚੋਂ ਦੀ ਸਾਰੀ ਲਿਫ ਗਈ ਤੇ ਉਹ ਚੇਂਜ ਕਰਾ ਰਹੀ, ਨਹੀਂ ਤੇ ਆਹ ਸਾਰੀ ਟੁੱਟੀ ਟੁੱਟ। ਮੋਟੇ ਦੇਖੋ, ਇੰਨੀ ਲਿਫੀ ਪਈ ਹੈ ਨਾ, ਮਤਲਬ ਜਿਵੇਂ ਆਪਾਂ ਗੱਤਾ ਨਹੀਂ ਤੋੜਦੇ, ਉਵੇਂ ਹੋਈ ਪਈ ਆ ਸਾਰੀ। ਸਹੀ ਹੋਏਗੀ ਹੁਣ। ਘੰਟਾ ਤੱਕ ਆ ਜਾਓਗੇ? ਆਣ ਜਾਣ ਹੀ ਕਰਨਾ ਤੁਸੀਂ? ਮੈਂ ਕਿਹਾ ਆਣ ਜਾਣ ਹੀ ਕਰਨਾ ਹੈ। ਮੇਰੀ ਅਲਮਾਰੀ ਹੁਣ ਸਹੀ ਹੋ ਗਈ ਹੈ, ਦੇਖੋ। ਤੇ ਇਹ ਨੀਚੇ ਉਹਦੀ ਖਰਾਬ ਹੋ ਗਈ ਸੀ ਨਾ, ਹੁਣ ਚੇਂਜ ਕਰਾ ਲਿਆ। ਇੱਕ ਸਲੈਬ ਫੱਟਾ ਜਿਹਾ ਲਗਵਾ ਕੇ ਨਾ ਪੱਕਾ, ਉਹ ਕਰਾ ਲਿਆ। ਬਾਕੀ ਅਜੇ ਖਲਾਰਾ ਪਿਆ ਸਾਰਾ ਸੰਭਾਲਣ ਵਾਲਾ, ਉਹ ਹੌਲੀ ਹੌਲੀ। ਦੋ ਖਾਨੇ ਹੋ ਗਏ ਨੇ, ਦੋ ਖਾਨੇ ਰਹਿ ਗਏ ਮੇਰੇ। ਤੇ ਹੁਣ ਹਰਜੀਤ ਆਣਗੇ, ਉਹ ਨਾਲ ਨਾਲ ਪਕੜਾਈ ਜਾਣਗੇ ਕੱਪੜੇ ਤੇ ਮੈਂ ਰੱਖੀ ਜਾਵਾਂਗੀ। ਤੇ ਥੱਕ ਗਈ, ਲੱਗੀ ਹੋਈ ਸੀ ਕਦੋਂ ਦੀ, ਸਵੇਰ ਦੀ, ਜੋ ਇੱਕੋ ਦਮ ਹੀ, ਕਿਉਂਕਿ ਭਾਜੀ ਨੇ ਕਹਿ ਤਾ ਕਿ ਤੁਸੀਂ ਅਲਮਾਰੀ ਖਾਲੀ ਕਰ ਦਿਓ ਤੇ ਮੇਰੇ ਕੋਲ ਟਾਈਮ ਹੈਗਾ ਤੇ ਮੈਂ ਆਪਣਾ ਤੁਹਾਡੀ ਅਲਮਾਰੀ ਸਹੀ ਕਰਦਾ, ਕਿਉਂਕਿ ਮੈਂ ਕਿਹਾ ਹੋਇਆ ਸੀ ਕਿ ਸਹੀ ਕਰਨੀ ਹੈ ਕਿਤੇ, ਕਿਉਂਕਿ ਡਰ ਇਹ ਲੱਗਦਾ ਸੀ ਕਿਤੇ ਅਲਮਾਰੀ ਨਾ ਲਿਫਦੀ ਸੀ, ਅੱਗੇ ਨੂੰ ਐਵੇਂ ਆਉਂਦੀ ਸੀ, ਅੱਗੇ ਨੂੰ ਹਿਲਦੀ, ਹਿੱਲਣ ਕਾਰਨ ਅੱਗੇ ਨੂੰ ਐਵੇਂ ਪੈਂਦੀ ਸੀ। ਤੇ ਮੈਨੂੰ ਐ ਸੀ ਕਿ ਕਿਤੇ ਉੱਪਰ ਹੀ ਨਾ ਆ ਜਾਏ, ਕਿਉਂਕਿ ਹਿਲਦੀ ਹੈ ਕਦੀ ਕਿਸੇ ਟਾਈਮ ਬੰਦ ਹੋਣ ਦੇ ਚੱਕਰ ਦੇ ਵਿੱਚ ਅਲਮਾਰੀ ਉੱਪਰ ਹੀ ਨਾ ਆ ਜਾਏ, ਤਾਂ ਡਰ ਕਰਕੇ ਮੈਂ ਇਹ ਕੰਮ ਪਹਿਲੇ ਹੀ ਕਰਵਾਇਆ। ਬਾਕੀ ਚਲੋ ਜੋ ਹੁੰਦਾ ਸਹੀ ਵਾਸਤੇ ਹੁੰਦਾ ਹੈ ਨਾ, ਟਾਈਮ ਜਿਹੜੀ ਚੀਜ਼ ਦਾ ਆਵੇ ਉਦੋਂ ਹੀ ਆਉਂਦਾ। ਬਾਕੀ ਆਪਣਾ ਹੁਣ ਅਲਮਾਰੀ ਸਵਾਰਾਂਗੇ ਤੇ ਤੁਹਾਡੇ ਭਾਜੀ ਆ ਜਾਣਗੇ ਤੇ ਫਿਰ, ਕਿਉਂਕਿ ਜਪਨੂਰ ਵੀ ਹੁਣ ਗਈ ਹੋਈ ਹੈ, ਜਪਨੂਰ ਕੋਈ ਕੰਮ ਨਹੀਂ ਕਰਨ ਦਿੰਦੀ, ਉਹਨੂੰ ਭੇਜਿਆ ਤੇ ਤਾਂ ਮੈਂ ਦੋ ਖਾਨੇ ਸਾਫ਼ ਕੀਤੇ ਆ, ਸੈੱਟ ਕੀਤਾ ਸਮਾਨ। ਤੇ ਦੋ ਦੋ ਕੀ ਤੇ ਦੋ ਦੀ ਬਜਾਏ ਵੀ ਤਿੰਨ ਹੈ, ਇੱਕ ਚਾਦਰਾਂ ਵਾਲਾ, ਦੋ ਮੇਰੇ ਸੂਟਾਂ ਵਾਲਾ, ਤੁਹਾਡੇ ਭਾਜੀ ਦੇ ਸੂਟਾਂ ਵਾਲਾ, ਐਵੇਂ ਆ। ਕਿੰਨੇ ਵੱਡੇ ਖਾਨੇ ਆ ਤੇ ਉਹ ਪਏ ਇਹ ਚੂੜੀਆਂ ਚੂੜੇ।
ਹਾਂ, ਉਹ ਪਾ ਦੇ ਬੋਲ ਕੇ।
ਤੇ ਸਾਡੇ ਪਿੰਡ ਮੰਨ ਕੇ ਚੱਲ ਬਾਜ਼ਾਰ ਦੇ ਵਿੱਚ ਨਾ 10 ਕੁ ਦਿਨ ਹੋ ਗਏ ਕੈਫੇ ਖੁੱਲ੍ਹਿਆ ਸੀਗਾ, ਵਿਚਾਰੇ ਗਰੀਬਮਾਰੀ ਹੋ ਗਈ ਅਤੇ ਕੈਫੇ ਨੂੰ ਸਿਲੰਡਰ ਕਾਰਨ ਅੱਗ ਪੈ ਗਈ, ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਵਿਚਾਰਿਆਂ ਦਾ ਅਤੇ ਅੱਗ 'ਤੇ ਕਾਬੂ ਨਹੀਂ ਪਿਆ।
ਬਚਾ ਰੱਖਿਆ ਕਰੋ ਕੈਫੇ ਜਾਂ ਇਹਦੇ ਕਹਿ ਦਿਓ। ਕਦੇ ਵੀ ਕੋਈ ਵੀ ਹਾਦਸਾ ਹੋ ਸਕਦਾ ਨਾ, ਚੱਲਦਾ ਰਹਿੰਦਾ, ਤੁਹਾਨੂੰ ਪਤਾ ਹੀ ਆ। ਠੀਕ ਆ, ਠੀਕ ਹੈ ਜੀ।
ਮੱਛੀ ਵਾਲਾ ਮੋਟਰ ਵਾਲਾ ਪੈਪ ਵੀ ਲਾਇਆ ਸੀਗਾ ਅਤੇ ਪਰ ਇਹ ਫਿਰ ਜਦੋਂ ਗੱਡੀ ਆਈ, ਗੱਡੀ ਦੇ ਆਉਣ ਨਾਲ ਅੱਗ 'ਤੇ ਕਾਬੂ ਪਾਇਆ ਗਿਆ ਅਤੇ ਜਾਨੀ ਮਾਨੀ ਜਾਣੀ ਵੱਡੀ ਗੱਲ ਤਾਂ ਇਹ ਆ ਵੀ ਜਾਨ ਬਚ ਗਈ। ਜਿਹੜੇ ਅੰਦਰ ਬੰਦੇ ਸੀਗੇ ਹੈ ਨਾ ਅਤੇ ਕੰਮ ਕਰਨ ਵਾਲੇ ਹੈ ਨਾ, ਉਹਨਾਂ ਦੀ ਜਾਨ ਬਚ ਗਈ। ਵੱਡੀ ਗੱਲ ਤਾਂ ਆਹ ਸਾਰੀ ਫਰਿੱਜ ਮੱਚ ਗਈ, ਠੀਕ ਹੈ। ਮਹਿੰਗਾ ਮਹਿੰਗਾ ਸਮਾਨ ਸੀ, ਏਸੀ ਵੀ ਮੱਚ ਗਿਆ ਵਿਚਾਰਿਆਂ ਦਾ, ਨਵਾਂ ਏਸੀ ਸੀਗਾ, ਨਵੀਆਂ ਫਰਿੱਜਾਂ ਸੀਗੀਆਂ। ਅਤੇ ਰੱਬ ਐਡਾ ਧੱਕਾ ਕਿਸੇ ਨਾਲ ਕਰੇ ਨਾ, ਰੱਬ ਅਗਾਂਹ ਇਹ ਨਹੀਂ ਪਤਾ ਵੀ ਕੁਝ ਇੰਨਾ ਕੁ ਠੋਕ ਕੇ ਜਾਣੀ ਕਿ ਘੱਟ ਨਹੀਂ ਬਾਹਲਾ ਤਾਂ 3.5 ਲੱਖ ਦਾ ਨੁਕਸਾਨ ਹੋ ਗਿਆ ਵਿਚਾਰਿਆਂ ਦਾ। ਆਹ ਦੇਖੋ ਸਾਰਾ ਮੱਚਿਆ ਹੋਇਆ ਅਤੇ ਪਤਾ ਨਹੀਂ ਕੀ ਸੋਚਿਆ ਹੁੰਦਾ ਰੱਬ ਨੇ, ਹੈ ਨਾ। ਕਈ ਵਾਰ ਗਰੋਹ ਹੀ ਟਲ ਜਾਂਦਾ ਗਾ ਇੰਨੇ ਕੁ ਵੇਚ ਕੇ, ਹੈ ਨਾ। ਅਤੇ ਚਲੋ ਆਹ ਬਾਈ ਦਾ ਸੀਗਾ ਸਨੀ ਦਾ। ਚਲੋ ਜੋ ਵੀ ਹੋਇਆ ਮਾੜਾ ਹੋਇਆ ਅਤੇ ਹੁਣ ਰੱਬ ਨੇ ਕੀਤਾ, ਇਨਸਾਨ ਨੇ ਕੀਤਾ ਹੁੰਦਾ ਤਾਂ ਜੋ ਚੱਲਦਾ ਹੈ ਨਾ, ਉਹਦੇ ਮੂਹਰੇ ਡਾਢੇ ਮੂਹਰੇ ਕਿਹਦਾ ਜ਼ੋਰ ਆ।
ਮੈਂ 10 12 ਮਿੰਟ ਦਾ ਉਹ ਹਜੇ ਵੀ ਧੂੰਆਂ ਨਿਕਲੀ ਜਾਂਦਾ।
ਬਾਕੀ ਉਹਦਾ ਭਾਣਾ ਮਿੱਠਾ ਚਾਹੀਦਾ, ਠੀਕ ਹੈ। ਆਮ ਵੀ ਸਾਡੀ ਭੋਲੀ ਚਾਚੀ ਰਮਨ ਦੇ ਪਿੰਡ ਆ। ਇੱਕ ਨਾ ਹੁੰਦਾ ਗਾ ਵੀ ਕਹਿੰਦੇ ਹੁੰਦੇ ਆ ਵੀ ਪਿੰਡ ਦੇ ਲੋਕ ਇਕੱਠੇ ਨਹੀਂ ਹੁੰਦੇ, ਹੈ ਨਾ। ਸਾਡਾ ਪਿੰਡ ਕਈ ਮੈਂ ਇੰਟਰਵਿਊ ਵੇਖਿਆ ਕਈ ਕਹਿੰਦੇ ਵੀ ਸਾਡੇ ਤੋਂ ਸਾਡਾ ਪਿੰਡ ਜਲਦਾ ਵੀ ਇਹ ਤਰੱਕੀ ਕਿਉਂ ਕਰ ਗਏ, ਪਰ ਸਾਡਾ ਪਿੰਡ ਅਜਿਹਾ ਨਹੀਂ ਗਾ। ਸਾਡਾ ਸਾਰਾ ਪਿੰਡ ਸਾਨੂੰ ਪਿਆਰ ਸਤਿਕਾਰ ਬਖਸ਼ਦਾ ਗਾ, ਠੀਕ ਹੈ। ਮੈਂ ਧੰਨਵਾਦ ਕਰਦਾ ਸਾਡੇ ਪਿੰਡ ਦਾ ਅਤੇ ਇੱਕ ਦੂਜੇ ਦਾ ਸਾਥ ਵੀ ਦਿੰਦੇ ਆ, ਇੰਨੇ ਵਧੀਆ ਲੋਕ ਆ ਸਾਡੇ ਪਿੰਡ ਦੇ, ਹੈ ਨਾ। ਅਤੇ ਹੋਰ ਵੀ ਪਿੰਡ ਹੋਣਗੇ ਹਨਾ, ਬਥੇਰੇ ਪਿੰਡ ਪਏ ਆ ਜਿਹੜੇ ਇੱਕ ਦੂਜੇ ਦਾ ਸਾਥ ਦਿੰਦੇ ਆ, ਤੇ ਚਾਹੀਦਾ ਵੀ ਦੇਣਾ।
ਪਹੁੰਚ ਰਿਹਾ।
ਇਹਨਾਂ ਦੀ ਬਣਾਉਣੀ ਸੀਗੀ ਵੀਡੀਓ। ਸੀਪਾ ਦਿਖਾਇਓ ਕੌਣ ਹੈ ਆ ਸੀਪਾ ਜੀ।
ਦਾ ਮੈਸੇਜ ਆਇਆ। ਬਹੁਤ ਨਰਮ ਬੱਚਾ।
ਨਰਮ ਨੂਰਮ ਤਾਂ ਐਸਾ ਵੈਸਾ ਹੀ ਹੈ ਇਹ।
ਸਿੱਧਾ ਗਲਾ ਹੋ ਗਿਆ ਸੀਪਾ।
ਜੇ ਆਪਾਂ ਇਹ ਚਤਰ ਬਹੁਤ ਆ ਬੰਦਾ। ਹੋਰ ਆ ਜਾ ਜੱਪੂ ਕਹਿੰਦਾ ਹੱਪ ਹੱਪ। ਤਾਇਆ ਪੁੱਤ।
ਆ ਤਾਇਆ ਜੀ।
ਦੇਖੀ ਜਾਇਓ ਤੁਸੀਂ। ਪੁੱਤ ਤਾਇਆ ਇਹ ਤੇਰਾ।
ਨਹੀਂ ਨਹੀਂ, ਤਾਇਆ ਨਹੀਂ ਹੈ, ਚਾਚਾ ਸੱਚ।
ਨਹੀਂ ਨਹੀਂ, ਮਾਮਾ ਵੇਖੀ।
ਐਵੇਂ।
ਮਾਮੂ ਆ ਪੁੱਤ।
ਚਾਚਾ।
ਵੇਖੀ, ਵੇਖੋ, ਇਹਨੂੰ ਇੰਨਾ ਪਤਾ ਵੀ ਮੈਂ ਮਾਮਾ ਨਹੀਂ ਬਣਨਾ, ਚਾਚਾ ਹੀ ਬਣਨਾ, ਨਾ ਤਾਇਆ ਬਣਨਾ।
ਗੱਲਾਂ ਕਰਦਾ ਸੀਪਾ ਜਪਨੂਰ।
ਹਾਂਜੀ, ਸੀਪੇ ਦੇ ਚੱਕਰ 'ਚ ਆਪਾਂ ਸਤਿ ਸ੍ਰੀ ਅਕਾਲ ਬੁਲਾਉਣੀ ਭੁੱਲ ਗਏ। ਤੇ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਆ ਕਿ ਤੁਸੀਂ ਠੀਕ ਠਾਕ ਹੋਵੋਗੇ। ਤੇ ਹੁਣ ਅਸੀਂ ਸਵੇਰ ਦੀ ਚਾਹ ਪੀ, ਰਮਨ ਮਟਰੀ ਲਈ ਬੈਠੀ ਹੈ। ਮੇਰਾ ਕੱਪ ਆ ਪਿਆ ਵਿਚਾਰਾ ਰੋਲਦਾ, ਰਮਨ ਨੇ ਆਪਦਾ ਕੱਪ ਲਾ ਲਿਆ ਗਲ ਨਾਲ।
ਹੁਣ ਮੈਂ ਉਹ ਛੱਡਤਾ ਬਿਲਕੁਲ।
ਹਾਂ।
ਫਾਸਟ ਫੂਡ ਛੱਡਤਾ।
ਵੀਡੀਓ ਜੀ ਕਹਿੰਦੀ ਆ ਕਿ ਉਹ ਵੀ ਛੱਡਤਾ।
ਨਹੀਂ ਮੋਟੇ, ਹੁਣ ਛੱਡਤਾ, ਦੇਖ ਲਿਓ ਤੁਸੀਂ ਵੀ ਨੋਟ ਕਰਕੇ।
ਅਣਖ ਜਗਾ ਅਣਖ।
ਹਾਂ।
ਜੋਰਿਆ ਭਾਈਆ।
ਅਣਖ ਜਗਾਈ ਫਾਸਟ ਫੂਡ ਦੀ ਕਿ ਹੁਣ ਖਾਣਾ ਨਹੀਂ। ਬਹੁਤ ਨਾ ਮੈਸੇਜ ਆਏ ਮੈਨੂੰ।
ਜਿਵੇਂ ਨੀ ਉਹ ਕਹਿੰਦੇ ਨੇ, ਜੋਰਿਆ ਭਾਈਆ ਅਣਖ ਜਗਾ, ਤੂੰ ਇਹ ਕਹਿ ਟੈਂ ਟੈਂ ਟੈਂ।
ਨਹੀਂ, ਬਹੁਤ ਮੈਨੂੰ ਮੈਸੇਜ ਆਏ। ਮਿੱਠਾ ਤੇ ਚੱਲ ਮੈਂ ਖਾਂਦੀ ਨਹੀਂ ਹਨਾ, ਮਿੱਠਾ ਮੈਂ ਸਿਰਫ ਚਾਹ ਹੀ ਪੀਂਦੀ ਹਾਂ, ਹੋਰ ਕੁਛ ਨਹੀਂ, ਉਹ ਵੀ ਦੋ ਟਾਈਮ, ਸਵੇਰੇ ਸ਼ਾਮੀ। ਰਹੀ ਬਾਕੀ ਫਾਸਟ ਫੂਡ ਦੀ ਤਲੀ ਚੀਜ਼, ਘਰ ਵੀ ਤਲੀ ਤੇ ਨਾ ਫਾਸਟ ਫੂਡ ਖਾਣਾ।
ਚਲੋ ਵਧੀਆ ਗੱਲ ਆ, ਮੇਰੇ ਵਰਗੀ ਹੋ ਜਾਏਗੀ।
ਤੁਹਾਡੇ ਵਰਗੀ, ਤੁਹਾਡੇ ਤੋਂ ਵੀ ਪਤਲੀ ਹੋਣਾ ਮੈਂ।
ਮੈਂ ਮੋਟਾ।
ਕੁਲਦੀਪ, ਅੱਜ ਨਾ ਮੈਂ ਕੁਲਦੀਪ ਦੀ ਵੀਡੀਓ ਦੇਖੀ ਸਵੇਰੇ ਇੰਸਟਾ ਤੇ ਆ ਰਹੀ ਸ਼ੋਈ।
ਕਿਹੜੀ ਕੁਲਦੀਪ ਦੀ?
ਆਪਣੀ।
ਅੱਛਾ, ਠੀਕ ਹੈ।
ਸੀਪੇ ਦੀ ਭਰਜਾਈ। ਤੇ ਕੁਲਦੀਪ ਮੋਟੇ ਬੜੀ ਪਤਲੀ ਹੋ ਗਈ, ਉਹਦਾ ਹਿਸਾਬ ਐਵੇਂ ਹੋ ਗਿਆ ਜਿਵੇਂ ਰਾਜਵਿੰਦਰ।
ਅੱਧੀਆਂ ਬਿਮਾਰੀਆਂ ਘਟ ਗਈਆਂ ਉਹਦੀਆਂ।
ਬਹੁਤ ਹੀ ਜ਼ਿਆਦਾ ਸਰੀਰ ਘਟ ਗਿਆ ਉਹਦਾ।
ਬਿਮਾਰੀਆਂ ਤੋਂ ਬਚ ਗਈ ਉਹ।
ਪਤਲਾ ਸਰੀਰ ਬਿਮਾਰੀਆਂ ਤੋਂ ਬਚਣ ਵਾਲਾ। ਮੈਂ ਤੇ ਆਪ ਘਟਾਣਾ, ਇੰਨੀ ਪਤਲੀ ਹੋ ਜਾ।
ਇਹ ਜਿੰਨਾ ਚਿਰ ਠੋਕਰ ਨਾ ਲੱਗੇ ਬੰਦੇ ਨੂੰ, ਮੈਂ ਬਥੇਰਾ ਕਹਿੰਦਾ ਹੁੰਦਾ ਸੀ ਨਾ ਖਾਇਆ ਕਰ ਭਾਈ, ਨਾ ਖਾਇਆ ਕਰ, ਲਿਆ ਦੇ ਨਾ, ਐਂ ਕਾਹਤੋਂ ਕਰਦੇ ਹੋ ਤੁਸੀਂ? ਮੈਂ ਫੇਰ ਪਿਘਲ ਜਾਂਦਾ ਸੀ। ਮੈਂ ਮੋਮ ਦਿਲ ਬੰਦਾ, ਨਰਮ ਦਿਲ ਇਨਸਾਨ ਆ ਮੈਂ।
ਹੁਣ ਬਾਜ਼ਾਰ ਵੀ ਜਾਣਾ ਕਰਨਾ, ਕੁਛ ਨਹੀਂ ਖਾਣਾ।
ਤੇ ਰਾਤ ਮੈਂ ਵੀਡੀਓ ਬਣਾ ਕੇ ਲਿਆਇਆ ਸੀਗਾ ਤੇ ਤੁਹਾਨੂੰ ਵੀ ਦਿਖਾਉਂਦੇ ਆ। ਤੇ ਬੜੇ ਦੁੱਖ ਦੀ ਗੱਲ ਆ ਵੀ ਮਹਾਰਾਜ ਚਲੋ ਜੋ ਕਰਨਾ ਉਹ ਆਪਦੇ ਨਿਗਾਹ 'ਚ ਤਾਂ ਸਹੀ ਕਰਦਾ, ਆਪਣੀ ਨਿਗਾਹ 'ਚ ਗਲਤ ਲੱਗਦਾ ਆਪਾਂ ਨੂੰ। ਤੇ ਜੋ ਵੀ ਹੋਇਆ ਵੀ ਮਾੜਾ ਹੀ ਹੋਇਆ ਗਾ। ਤੇ ਉਹ ਸਾਰਾ ਵਿਚਾਰਿਆਂ ਦਾ ਨਵਾਂ ਨਵਾਂ ਕੈਫੇ ਖੋਲ੍ਹਿਆ ਸੀ ਉਹਨਾਂ ਨੇ।
ਜਿੱਥੋਂ ਆਪਾਂ ਪੀਜ਼ਾ ਨਹੀਂ ਆਰਡਰ ਕੀਤਾ ਸੀ ਉਸ ਦਿਨ ਥੋੜੇ ਦਿਨ ਪਹਿਲਾਂ।
ਹਾਂ, ਪੀਜ਼ਾ ਆਰਡਰ ਕੀਤਾ ਸੀ ਜਿੱਥੋਂ ਆਪਾਂ, ਉਹ 10 ਕੁ ਦਿਨ ਹੀ ਹੋਏ ਸੀਗੇ ਖੁੱਲ੍ਹੇ ਨੂੰ ਵਿਚਾਰਿਆਂ ਨੇ। ਵੈਸੇ ਤਾਂ ਕੁਛ ਵੀ ਨਹੀਂ, ਮੇਰੇ ਹਿਸਾਬ ਨਾਲ ਜਿਹੜੇ ਇੱਕ ਬੰਦਾ ਰੱਖਿਆ ਹੋਊਗਾ ਉਹਦੀ ਦਿਹਾੜੀ ਮਸਾਂ ਦਿੱਤੀ ਹੋਊਗੀ ਹਜੇ, ਠੀਕ ਹੈ। ਤੇ ਸਾਰੇ ਅੱਗ ਲੱਗ ਕੇ ਤਬਾਹ ਹੋ ਗਿਆ ਸਾਰਾ, ਸਾਰਾ ਮੱਚ ਗਿਆ। ਸਿਲੰਡਰ ਨੂੰ ਅੱਗ ਪੈ ਗਈ। ਤੇ ਵੀ ਕਹਿਣ ਦਾ ਭਾਵ ਆ ਜਿਵੇਂ ਆਪਾਂ ਰਸੋਈਆਂ ਛੋਟੀਆਂ ਛੋਟੀਆਂ ਰਸੋਈਆਂ ਬਣਾ ਲੈਂਦੇ ਹਾਂ ਹੈ ਨਾ, ਤੇ ਕਵਰ ਕਰ ਲੈਂਦੇ ਹਾਂ, ਉਹ ਨਹੀਂ ਚਾਹੀਦੀਆਂ ਵੀ ਖੁਲਵਾਰਾ ਚਾਹੀਦਾ ਸਾਰਾ ਖੁੱਲ੍ਹਾ, ਜਾਣੀ ਕਿ ਹੋਊਗਾ। ਗੈਸ ਜੇ ਲੀਕ ਵੀ ਹੋਊਗੀ ਉਹ ਪਾਸ ਹੁੰਦੀ ਰਹੂਗੀ ਬਾਹਰ ਨੂੰ, ਠੀਕ ਹੈ। ਤੇ ਨਹੀਂ ਤਾਂ ਇਹਦਾ ਇੰਨਾ ਪ੍ਰੈਸ਼ਰ ਹੁੰਦਾ ਹੈਗਾ। ਸਾਡੇ ਪਿੰਡ 'ਚ ਇੱਕ ਵਹੁਟੀ ਸੀ ਕਿਸੇ ਦੀ, ਤੇ ਉਹ ਰਸੋਈ 'ਚ ਰੋਟੀ ਲਾਹ ਰਹੇ ਸੀ, ਅੱਗ ਪੈ ਗਈ ਸਿਲੰਡਰ ਨੂੰ, ਗੈਸ ਦੇ ਪ੍ਰੈਸ਼ਰ ਦੇ ਨਾਲ ਬਾਰ ਬੰਦ ਹੋ ਗਿਆ, ਕਿਸੇ ਤੋਂ ਖੁੱਲ੍ਹਿਆ ਨਹੀਂ ਬਾਹਰੋਂ, ਭੰਨ ਕੇ ਉਹ ਵਹੁਟੀ ਕੱਢੀ, ਫਿਰ ਵੀ ਵਿਚਾਰੀ ਮੱਚ ਗਈ, ਉਹ ਬਚੀ ਨਹੀਂ। ਇਸ ਕਰਕੇ ਕਹਿੰਦੇ ਆ ਵੀ ਓਪਨ ਰਸੋਈ ਹੋਣੀ ਚਾਹੀਦੀ ਹੈ, ਤੇ ਜੇ ਰਸੋਈ ਹੈਗੀ ਹੈ ਤੇ ਸ਼ੀਸ਼ੇ ਨਾ ਕਦੇ ਵੀ ਪਾਓ ਉਹਦੀ ਵਿੰਡੋ 'ਚ, ਬਸ।
ਪਰ ਨਾ ਸਿਲੰਡਰ ਵਾਲਾ ਸਿਸਟਮ ਨਾ ਘਰ ਆਪਣੀ ਰਸੋਈ ਤੋਂ ਬਾਹਰ ਹੀ ਹੋਣਾ ਚਾਹੀਦਾ ਹਨਾ।
ਹਵਾ ਪਾਸ ਹੋਣੀ ਚਾਹੀਦੀ ਹੈ, ਬਾਹਰਲੇ ਪਾਸੇ ਹੋਣਾ ਚਾਹੀਦਾ।